ਆਰਪੀਐਫ ਕੰਟਰੋਲ ਗੱਡੀ ਨੰਬਰ ਉੱਨੀ ਦੋ ਸੌ ਛੱਬੀ ਜੰਮੂ ਤਵੀ ਭਗਤ ਦੀ ਕੋਠੀ ਐਕਸਪ੍ਰੈਸ ਸਿਕਿਉਰਿਟੀ ਸੰਬੰਧੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਗੱਡੀ ਨੰਬਰ ਉੱਨੀ ਦੋ ਸੌ ਛੱਬੀ ਨੂੰ ਤੁਰੰਤ ਕਾਸੂ ਬੇਗੂ ਦੇ ਸਟੇਸ਼ਨ ਤੇ ਸੱਤ ਵੱਜ ਕੇ ਬਿਆਲੀ ਮਿੰਟ ਤੇ ਰੋਕਿਆ ਗਿਆ ਤੇ R P F, G R P, civil police, fire brigade, ambulance ਨੂੰ ਵੀ ਨਾਲ ਦੀ ਨਾਲ ਸੂਚਨਾ ਦੇ ਦਿੱਤੀ ਗਈ ਹੈ। ਤਵੀ ਟ੍ਰੇਨ ਨੇ ਫਿਰੋਜ਼ਪੁਰ ਤੋਂ ਚੱਲ ਕੇ ਬਠਿੰਡਾ ਜਾਣਾ ਸੀ। ਜਦੋਂ ਟ੍ਰੇਨ 'ਚ ਬੰਬ ਹੋਣ ਬਾਰੇ ਸੂਚਨਾ ਮਿਲੀ ਸੀ ਤਾਂ ਟ੍ਰੇਨ ਨੂੰ ਰਾਹ 'ਚ ਕਾਸੂ ਬੇਗੂ ਰੇਲਵੇ ਸਟੇਸ਼ਨ ਤੇ ਰੋਕਿਆ ਗਿਆ ਤੇ ਮੌਕੇ ਤੇ ਟ੍ਰੇਨ 'ਚ ਸਵਾਰ ਯਾਤਰੀਆਂ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਟ੍ਰੇਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਬੰਬ ਨਿਰੋਧਕ ਦਸਤੇ ਵੀ ਮੌਕੇ ਤੇ ਪਹੁੰਚ ਗਏ ਹਨ। ਟ੍ਰੇਨ 'ਚ ਸਫ਼ਰ ਕਰ ਰਹੇ ਯਾਤਰੀ ਬੁਰੀ ਤਰ੍ਹਾਂ ਘਬਰਾਏ ਹੋਏ ਸਨ। ਜਾਣਕਾਰੀ ਮੁਤਾਬਕ ਕੰਟਰੋਲ ਰੂਮ 'ਚ ਫੋਨ ਆਇਆ ਸੀ ਕਿ ਉਕਤ ਟ੍ਰੇਨ 'ਚ ਬੰਬ। ਇਸ ਤੋਂ ਬਾਅਦ ਰੇਲਵੇ ਵਿਭਾਗ ਦੇ ਨਾਲ-ਨਾਲ ਪੁਲਿਸ ਅਤੇ ਪੁਲਿਸ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ ਅਤੇ ਇਸ ਤੋਂ ਬਾਅਦ ਟ੍ਰੇਨ ਨੂੰ ਰਾਹ 'ਚ ਹੀ ਰੋਕ ਕੇ ਹੁਣ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਨਾਂ ਤੁਹਾਡਾ ਜੀ, ਕਿੱਥੋਂ ਤੇ ਕਿੱਥੇ ਜਾਣਾ ਸੀ ਤੁਸੀਂ?
ਸਰਬਜੀਤ ਸਿੰਘ ਮੇਰਾ ਨਾਂ ਜੀ। ਮੈਂ ਸੁਲਤਾਨਪੁਰ ਲੋਧੀ ਤੋਂ ਆਇਆ, ਸੂਰਤਗੜ੍ਹ ਜਾਣਾ ਗਾ ਅਤੇ ਸਾਨੂੰ ਇੱਥੇ ਰਸਤੇ 'ਚ ਗੱਡੀ ਰੋਕ ਲਈ ਜੀ ਅਤੇ ਹੁਣ ਅਸੀਂ ਵੇਟ ਕਰ ਰਹੇ ਹਾਂ ਕਦੋਂ।
ਕੀ ਗਿਆ ਕੀ ਕਿਹਾ ਗਿਆ, ਕਿਉਂ ਰੋਕੀ ਗਈ ਟ੍ਰੇਨ?
ਇਹ ਨਹੀਂ ਸਾਨੂੰ ਪਤਾ ਲੱਗਾ ਜੀ। ਕਹਿੰਦੇ ਜੀ ਬਾਹਰ ਹੋ ਜਾਓ, ਗੱਡੀ ਖਾਲੀ ਕਰ ਦਿਓ, ਵੇਟ ਕਰੋ। ਅਸੀਂ ਵੇਟ ਕਰ ਰਹੇ ਹਾਂ ਹੁਣ।
ਕਿੰਨੀ ਦੇਰ ਹੋ ਗਈ ਹੈ?
ਡੇਢ ਘੰਟਾ ਹੋ ਹੀ ਗਿਆ, ਡੇਢ ਦੋ ਘੰਟੇ।
ਇਹ ਕਿਹੜੀ ਗੱਡੀ ਕਿਹੜੀ ਹੈ?
ਇਹ ਜੰਮੂ ਤਵੀ ਅ- ਜੋਧਪੁਰ।
ਵੈਸ਼ਨੋ ਦੇਵੀ ਤੋਂ ਆਏ ਸੀ, ਵੈਸ਼ਨੋ ਦੇਵੀ ਤੋਂ ਸਿਰਸਾ ਚੱਲੇ ਸੀ ਤੇ ਅਸੀਂ ਇੱਥੇ ਡੇਢ ਘੰਟਾ ਹੋ ਗਿਆ ਜੀ। ਸਾਨੂੰ ਥੱਲੇ ਉਤਾਰ ਕੇ ਬਾਹਰ ਕਿਹਾ ਜੀ ਬਾਹਰ ਜਾਓ ਤੁਸੀਂ, ਅਸੀਂ ਚੈਕਿੰਗ ਕਰਨੀ ਹੈ। ਤੇ ਉਸ ਤੋਂ ਬਾਅਦ ਅਸੀਂ, ਬਹੁਤ ਗਰਮੀ ਹੈ ਇੱਥੇ, ਬਹੁਤ ਜ਼ਿਆਦਾ ਗਰਮੀ ਹੈ ਜੀ, ਤੇ ਬੜੇ ਪਰੇਸ਼ਾਨ ਹੋ ਰਹੇ ਹਾਂ ਜੀ।
ਕੀ ਕਿਉਂ ਉਤਾਰਿਆ ਗਿਆ ਤੁਹਾਨੂੰ ਲੋਕਾਂ ਨੂੰ?
ਕਿ ਸੁਣਨ ਚ ਆਇਆ ਜੀ, ਜਿਵੇਂ ਸਾਰੇ ਕਹਿੰਦੇ ਨੇ ਕੋਈ ਬੰਬ ਮਿਲਿਆ ਹੈ ਜਾਂ ਕੋਈ ਅਫਵਾਹ ਹੈ, ਬੰਬ ਹੈ ਅੰਦਰ, ਚੈਕਿੰਗ ਚੱਲ ਰਹੀ ਹੈ ਜੀ, ਉਹ ਹਾਲੇ ਕਲੀਅਰ ਨਹੀਂ ਹੋ ਪਾਇਆ। ਸੁ- ਸਾਰੇ ਕਹਿ ਰਹੇ ਨੇ ਕਿ ਬੰਬ ਹੈ ਜਾਂ ਮਿਲਿਆ ਹੈ, ਉਹ ਹਾਲੇ ਕਲੀਅਰ ਨਹੀਂ ਹੋ ਪਾਇਆ ਜੀ।
ਸਮਾਨ ਤੁਹਾਡਾ?
ਸਮਾਨ ਅੰਦਰ ਹੀ ਪਿਆ ਜੀ ਗੱਡੀ 'ਚ ਹੀ। ਅਸੀਂ ਉਵੇਂ ਦੇ ਉਵੇਂ ਬਾਹਰ ਆ ਗਏ ਜੀ, ਸਾਨੂੰ ਸਮਾਨ ਦੀ ਕੋਈ ਉਹ ਨਹੀਂ ਹੈ ਜੀ, ਜਾਨ ਪਹਿਲੇ ਜ਼ਿਆਦਾ ਜ਼ਰੂਰੀ ਹੈ ਜੀ।
ਸ਼ੁਭ ਨਾਮ?
ਪ੍ਰਵੀਨ ਹੈ ਜੀ, ਪ੍ਰਵੀਨ।
ਫਿਰੋਜ਼ਪੁਰ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਜੀਆਰਪੀ ਤੇ ਆਰਪੀਐਫ ਵੱਲੋਂ ਕਿ ਇੱਕ ਟ੍ਰੇਨ ਜਿਹੜੀ ਹੁਣੇ ਕੁਲਗੜੀ ਥਾਣੇ ਦੇ ਅ, ਕੁਲਗੜੀ ਥਾਣੇ ਏਰੀਆ ਵਿੱਚ ਜਿਹੜਾ ਕਾਸੂ ਬੇਗੂ ਰੇਲਵੇ ਸਟੇਸ਼ਨ ਹੈ, ਉੱਥੇ ਰੋਕੀ ਗਈ ਹੈ ਤੇ ਉਹਦੇ ਅ, ਅ, ਉਹਦੇ ਅ, ਸੰਬੰਧਿਤ ਇੱਕ ਕਾਲ ਉਹਨਾਂ ਨੂੰ ਰਿਸੀਵ ਹੋਈ ਹੈ ਤੇ ਇਮੀਡੀਏਟਲੀ ਇਹ ਸੂਚਨਾ ਪਾਉਂਦੇ ਹੀ ਲੋਕਲ ਪੁਲਿਸ ਪਲੱਸ ਆਰਪੀਐਫ ਦੇ ਅਧਿਕਾਰੀ ਐਂਡ ਜੀਆਰਪੀ ਦੇ ਅਧਿਕਾਰੀ, ਅਸੀਂ ਸਾਰੇ ਇੱਥੇ ਆ ਗਏ ਨੇ। ਜਿਹੜਾ ਏਰੀਆ ਹੈ ਉਹਨੂੰ ਕੋਰਡਨ ਕੀਤਾ ਗਿਆ ਹੈ। ਨਾਲ ਨਾਲ ਤੇ ਜਿਹੜੇ ਟ੍ਰੇਨ ਦੇ ਅੰਦਰ ਮੁਸਾਫਿਰ ਸਫ਼ਰ ਕਰ ਰਹੇ ਸੀਗੇ, ਅ, ਜਿਹੜੇ ਹੁਣ ਇਸ ਵਕਤ ਅਹਿਮਦਾਬਾਦ ਨੂੰ ਰਵਾਨਾ ਹੋ ਰਹੇ ਸੀਗੇ ਐਂਡ ਫਿਰੋਜ਼ਪੁਰ ਸੇ ਟਰੈਵਲ ਕਰ ਰਹੇ ਸੀਗੇ, ਅ, ਉਹਨੂੰ ਵੀ ਇਵੈਕੂਏਟ ਕੀਤਾ ਗਿਆ ਹੈ। ਉਹਨਾਂ ਦੇ ਲਈ ਅ, ਜੋ ਖਾਣੇ ਦੇ ਔਰ ਜੋ ਪਾਣੀ ਪੀਣੇ ਦੇ ਪ੍ਰਬੰਧ ਹੈ, ਉਹ ਵੀ ਕੀਤੇ ਜਾ ਰਹੇ ਨੇ। ਅਸੀਂ ਸਾਰਿਆਂ ਨੂੰ ਇਹੀ ਕਹਿ ਰਹੇ ਨੇ ਕਿ ਉਹ ਪੂਰੀ ਤਰ੍ਹਾਂ ਆਪਣੀ ਕਾਮ ਜਾਂ ਉਹ ਸਾਰਾ ਕੁਝ ਮੇਨਟੇਨ ਕਰੇ।
ਮੈਮ, ਕਿਹੜੇ ਸੁਰੱਖਿਆ ਦੇ ਦਸਤੇ ਇੱਥੇ ਮੰਗਾਏ ਗਏ ਆ ਜੀ ਹੁਣ ਤੱਕ? ਕਿੰਨੀ ਫੋਰਸ ਲਾਈ ਗਈ ਹੈ?
ਜੀ ਜੀ ਡੈਫੀਨਿਟਲੀ, ਜਿਹੜੇ ਨੰਬਰ ਇੱਕ ਜਿਹੜੀ ਲੋਕਲ ਪੁਲਿਸ ਹੈ, ਉਸਨੇ ਏਰੀਆ ਕੋਰਡਨ ਕੀਤਾ ਹੈ। ਜੀਆਰਪੀ ਤੇ ਆਰਪੀਐਫ ਦੇ ਮੁਲਾਜ਼ਮ ਤੇ ਉਹਨਾਂ ਦੇ ਆਫੀਸਰ ਸਾਡੇ ਨਾਲ ਇੱਥੇ ਮੌਜੂਦ ਹੈ। ਇਸ ਤੋਂ ਇਲਾਵਾ ਜਿਹੜੀ ਬੰਬ ਡਿਸਪੋਜ਼ਲ ਸਕੁਆਡ ਟੀਮਸ ਹੁੰਦੀ ਹੈ, ਅ, ਪੰਜਾਬ ਪੁਲਿਸ ਦੀ ਉਹ ਤਿੰਨ ਟੀਮੇਂ ਹੁਣ ਆ ਰਹੀ ਨੇ ਇੱਥੇ। ਇਸ ਤੋਂ ਇਲਾਵਾ ਜਿਹੜੀ ਬੀਐਸਐਫ ਦੀ ਡੌਗ ਸਕੁਆਡ ਟੀਮ ਹੈ, ਸਾਡੀ ਡੌਗ ਸਕੁਆਡ ਟੀਮ ਹੈ, ਉਹ ਸਾਰੇ ਇੱਥੇ ਮੌਜੂਦ ਨੇ। ਪਬਲਿਕ ਯਹਾਂ ਪੇ ਪੀਸਫੁਲੀ ਬਿਠਾਈ ਗਈ ਹੈ। ਉਹ ਸਾਰਿਆਂ ਨੂੰ ਦੱਸਿਆ ਗਿਆ ਹੈ ਕਿ ਇਹ ਸਿਚੁਏਸ਼ਨ ਹੈ ਔਰ ਅਸੀਂ ਉਹਨੂੰ ਪੂਰੇ ਕੌਨਫੀਡੈਂਟਲੀ ਟੈਕਲ ਕਰ ਰਹੇ ਨੇ।
ਮੈਮ, ਇਹ ਕਿੰਨੀ ਦੇਰ ਤੱਕ ਟ੍ਰੇਨ ਚੱਲ ਸਕਦੀ ਹੈ? ਕਿੰਨੀ ਦੇਰ ਲੱਗੇਗੀ ਚੈਕਿੰਗ ਤੇ ਇਹਨਾਂ ਨੂੰ?
ਨਹੀਂ, ਇਹ ਪੂਰੀ ਜਿਹੜੀ ਚੈਕਿੰਗ ਹੈ ਹੁਣੇ ਜਾਰੀ ਹੈ, ਇਹਦੇ ਵਿੱਚ ਥੋੜਾ ਸਮੇਂ ਲੱਗੇਗਾ। ਉਹਦੇ ਬਾਅਦ ਪੂਰਾ ਜਬ ਸਾਨੂੰ ਆਲ ਕਲੀਅਰ ਮਿਲ ਜਾਂਦਾ ਹੈ ਜਿਹੜੀ ਸਪੈਸ਼ਲਾਈਜ਼ਡ ਟੀਮ ਹੈ ਉਹਨਾਂ ਦੇ ਵੱਲੋਂ, ਤੇ ਉਸ ਤੋਂ ਬਾਅਦ ਆਰਪੀਐਫ ਐਂਡ ਜੀਆਰਪੀ ਦੇ ਅਧਿਕਾਰੀ ਵੱਲੋਂ ਹੀ ਇਹ ਟ੍ਰੇਨ ਚਲਾਈ ਜਾਏਗੀ।
ਇਹ ਟ੍ਰੇਨ ਕਿੱਥੋਂ ਕਿੱਥੇ ਜਾ ਰਹੀ ਸੀ ਮੈਮ?
ਅ, ਜਿਹੜੀ ਸਾਡੀ ਸੂਚਨਾ ਹੈ, ਜੰਮੂ ਤਾਵੀ ਸੇ ਅ, ਅਹਿਮਦਾਬਾਦ ਕੀ ਓਰ ਜਾ ਰਹੀ ਸੀਗੀ। ਜਬ ਇਨਫੋਰਮੇਸ਼ਨ ਮਿਲੀ ਤਾਂ ਇਹ ਫਿਰੋਜ਼ਪੁਰ ਕ੍ਰਾਸ ਕਰ ਰਹੀ ਸੀਗੀ। ਅ, ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ ਜਿਹੜਾ ਕੁਲਗੜੀ ਰੇਲਵੇ ਸਟੇਸ਼ਨ ਹੈ ਕਾਸੂ ਬੇਗੂ, ਉੱਥੇ ਇਹ ਮੌਜੂਦ ਸੀਗੀ। ਉੱਥੇ ਇਸੇ ਇਮੀਡੀਏਟਲੀ ਰੋਕਾ ਗਿਆ ਹੈ ਤੇ ਬਾਕੀ ਜਿਹੜੇ as per S O P, standard operating procedure ਹੈ ਸਾਰੇ, ਉਹ ਸਾਰੇ ਕੁਝ ਫੋਲੋ ਕੀਏ ਗਏ ਨੇ।
ਮੈਮ।
सर, कहाँ पे ये इन्फॉर्मेशन आई थी जिस पे इसको रोका गया?
ਅ, ਇਹ ਸਾਰੀ ਡਿਟੇਲਸ ਅਸੀਂ ਤੁਹਾਨੂੰ ਬਾਅਦ ਚ ਦੇ ਸਕਦੇ ਹਾਂ। ਜੋ ਲੋਕਲ ਪੁਲਿਸ ਕੇ ਪਾਸ ਇਨਫੋਰਮੇਸ਼ਨ ਆਈ, ਉਹ ਕੰਟਰੋਲ ਰੂਮ 'ਚ ਆਈ ਹੈ। ਬਾਕੀ ਜਿਹੜੀ ਅਦਰ ਇਨਫੋਰਮੇਸ਼ਨ ਹੈ, ਤੁਸੀਂ ਜੀਆਰਪੀ ਤੇ ਆਰਪੀਐਫ ਕੇ ਜਿਹੜੇ ਅਧਿਕਾਰੀ ਹੈ ਉਹਨਾਂ ਦੇ ਨਾਲ ਤਾਲਮੇਲ ਕਰਕੇ ਪਤਾ ਕਰ ਸਕਦੇ ਹੋ ਜੀ। Thank you.